ਦਾਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਨਾਂਜੀ ਤੁਹਾਡਾ ਜਗਦੀਪ ਸਿੰਘ ਜੀ ਜਗਦੇਵ ਸਿੰਘ ਜੀ ਕੀ ਪ੍ਰੋਬਲਮ ਸੀ ਤੁਹਾਡੀ ਮੈਨੂੰ ਗਠੀਏ ਦੀ ਸਕੇ ਸੀਗੀ ਜੀ ਇਹ ਕਿੰਨੇ ਕ ਸਾਲਾਂ ਤੋਂ ਸੀ ਚਾਰ ਪੰਜ ਸਾਲ ਤੋਂ ਸਕੇ ਸੀਗੀ ਜੀ ਮੇਂ ਗਠੀਏ ਚ ਦਿੱਕਤ ਕੀ ਆਉਂਦੀ ਸੀ ਚੱਲਦੇ ਫਿਰਦੇ ਵੀ ਬੜੇ ਦਿੱਕਤਾਂ ਆਉਂਦੀ ਸੀ ਨਾ ਹੱਥ ਪੈਰ ਮੁੜਦੇ ਸੀਗੇ ਜੀ ਬੈਠਦੇ ਵੀ ਬੜੀ ਤਕਲੀਫ ਹੁੰਦੀ ਸੀਗੀ ਤੇ ਫਿਰ ਦਵਾਈਆਂ ਕਿੰਨੀਆਂ ਕ ਲਈਆਂ ਬੜੇ ਡਾਕਟਰਾਂ ਕੋਲ ਦਵਾਈ ਲਈ ਜੀ ਕਿਤੇ ਠੀਕ ਨਹੀਂ ਹੋਇਆ ਫਿਰ ਮੈਨੂੰ ਡਾਕਟਰ ਨੇ ਸਾਰਦਾ ਦੇ ਬਾਰੇ ਦੱਸਿਆ ਹਾਂਜੀ ਉਹਨਾਂ ਕੋਲ ਜਾ ਕੇ ਮੈਂ ਬਿਲਕੁਲ ਠੀਕ ਹੋਇਆ ਜੀ ਉਹਨਾਂ ਨੇ ਕਿਹਾ ਵੀ ਤੁਸੀਂ 6 ਮਹੀਨੇ ਦਵਾਈ ਖਾਓ ਪਰ ਮੈਨੂੰ 1 ਮਹੀਨੇ ਚ ਹੀ ਫਰਕ ਪੈ ਗਿਆ ਜੀ 1 ਮਹੀਨੇ ਚ ਫਰਕ ਪੈ ਗਿਆ 6 ਮਹੀਨੇ ਹੋਰ ਦਵਾਈ ਖਾ ਕੇ ਟੋਟਲ 7 ਮਹੀਨੇ ਤੁਹਾਨੂੰ ਫਰਕ ਦਵਾਈ ਚਾਹੀਦੀ ਹਾਂ ਜੀ ਹਾਂ ਕਹਿੰਦੇ ਖਾਓ ਤੁਸੀਂ ਪਰਹੇਜ਼ ਰੱਖੋ ਬਿਲਕੁਲ ਠੀਕ ਐ ਹੁਣ ਮੈਂ ਪਰਹੇਜ਼ ਵੀ ਦੱਸੇ ਸੀ ਹਾਂਜੀ ਹਾਂ ਤੇ ਹੁਣ ਤੁਸੀਂ ਦਵਾਈ ਖਾਣੇ ਹੋ ਕਿ ਬੰਦ ਕਰਤੀ ਨਹੀਂ ਦਵਾਈ ਅਜੇ ਮੇਰੀ ਬੰਦ ਹੋ ਗਈ ਜੀ ਦਵਾਈ ਬੰਦ ਹੋ ਗਈ ਤੁਹਾਡੀ ਕੀ ਕਹਿਣਾ ਚਾਹੁੰਦੇ ਤੁਸੀਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੀ ਤੇ ਜਿਹੜੇ ਹੋਰ ਗਠੀਰੇ ਮਰੀਜ਼ੇ ਵੀਡੀਓ ਦੇਖਣਗੇ ਉਹਨਾਂ ਲਈ ਆਨ ਮੈਂ ਕਹਿਣਾ ਚਾਹੁੰਦਾ ਜੀ ਵੀ ਡਾਕਟਰ ਸਾਹਿਬ ਦਾ ਕੋਲ ਜਾਓ ਉੱਥੋਂ ਦਵਾਈ ਲਓ ਬਿਲਕੁਲ ਠੀਕ ਹੋ ਜਾਓਗੇ ਜੀ ਤੇ ਹੁਣ ਤੁਸੀਂ ਜਿਹੜੇ ਕੰਮ ਕਰ ਰਹੇ ਹੋ ਜਿਹੜੇ ਦਿੱਕਤ ਮਹਿਸੂਸ ਕਰਦੇ ਸੀ ਹੁਣ ਮੇਰੇ ਹੱਥ ਪੈਰ ਬਿਲਕੁਲ ਠੀਕ ਮੁੜਦੇ ਨੇ ਕੋਈ ਪ੍ਰੋਬਲਮ ਨਹੀਂ ਹੈ ਜੀ ਕੋਈ ਪ੍ਰੋਬਲਮ ਨਹੀਂ ਹੈ ਜੀ ਹਾਂ ਜੀ ਹੁਣ ਬਿਲਕੁਲ ਸਹੀ ਮਹਿਸੂਸ ਕਰਦੇ ਆ ਬਿਲਕੁਲ ਸਹੀ ਮਹਿਸੂਸ ਕਰਦਾ ਜੀ ਚਲੋ ਪ੍ਰਮਾਤਮਾ ਤੁਹਾਨੂੰ ਅੱਗੇ ਵੀ ਐਂ ਠੀਕ ਰੱਖੇ ਜੀ ਧੰਨਵਾਦ ਜੀ ਹਾਂ ਜੀ